ਠੀਕ ਨਾ, ਉਹਦੀ ਜਾਂਦਾ ਗਾ ਦੁੱਧ। ਦੇਖੋ ਲੈ, ਸਪੈਸ਼ਲ ਇਹਦੇ ਵਾਸਤੇ ਬੱਠਲ ਰੱਖਣਾ ਪੈਂਦਾ ਕੋਲੇ ਵੀ ਆਊਗਾ ਨਹੀਂ ਬਾਲਟੀ ਡੋਲੂਗਾ। ਦੇਖੋ, ਆਹ ਹੁੰਦਾ ਮੋਹ ਪਿਆਰ, ਐ ਰੱਖਣੇ ਪੈਂਦੇ ਨੇ ਪੁੱਤਾਂ ਵਾਂਗੂ ਇਹ ਜਾਨਵਰ। ਲੈ ਐ ਬਾਲਟੀ ਦੀ ਬਾਲਟੀ ਪੀਂਦਾ, ਦੇਖ ਲਓ। ਪਹਿਲਾਂ ਪੀ ਗਿਆ ਕੁਛ, ਦੋ ਦੋ ਢਾਈ ਕਿਲੋ ਦੁੱਧ ਆ ਹੋਊਗਾ। ਐ ਰੱਖਣੇ ਪੈਂਦੇ ਨੇ ਇਹ ਪੁੱਤਾਂ ਵਾਂਗੂ। ਕਿਉਂ ਸੁਲਤਾਨ, ਠੀਕ ਆ? ਮਿੱਤਰੋ, ਫੇਰ ਹੀ ਬਣਦੇ ਨੇ ਇਹ ਗਾਹਾਂ ਜਾ ਕੇ ਵਧੀਆ। ਮਿਹਨਤ ਇਹਨਾਂ ਨੂੰ ਕਰਨੀ ਪੈਂਦੀ ਆ। ਇਹ ਡੇਅਰੀਆਂ 'ਚ ਦੁੱਧ ਪਾ ਕੇ ਸਾਹ ਨਹੀਂ ਤਿਆਰ ਕਰੇ ਜਾਂਦੇ। ਬਾਕੀ ਮਹਾਰਾਜ ਕਰੇ ਕਿਰਪਾ ਨਾ। ਚਲੋ ਠੀਕ ਹੈ ਜੀ।